ਤਾਂ ਉਸਮਾ ਕਾਂਡ ਮਾਮਲੇ ਨੂੰ ਲੈ ਕੇ ਅਦਾਲਤ ਨੇ ਆਪਣਾ ਫੈਸਲਾ ਜਿਹੜਾ ਹੈ ਉਹ ਸੁਣਾ ਦਿੱਤਾ ਹੈ ਅਤੇ ਵਿਧਾਇਕ Manjinder Singh ਲਾਲਪੁਰਾ ਸਮੇਤ ਜਿੰਨੇ 4 ਸਾਲ ਦੀ ਸਜ਼ਾ ਜਿਹੜੀ ਹੈ ਉਹ ਸੁਣਾਈ ਗਈ ਹੈ। ਪੀੜਤ ਪਰਿਵਾਰ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਜ਼ਰੂਰ ਕਰਾਂਗੇ, ਪਰ ਫਿਲਹਾਲ ਤਸਵੀਰਾਂ ਅਸੀਂ ਉਸ ਕੋਰਟ ਤੋਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਕਿ ਇਸ ਵਕਤ ਜਿਹੜਾ ਫੈਸਲਾ ਹੈ ਉਹ ਆ ਚੁੱਕਾ ਹੈ ਅਤੇ ਉਹ ਫੈਸਲਾ ਇਹ ਆਇਆ ਹੈ ਕਿ ਸਾਰਿਆਂ ਦਾ ਧਿਆਨ ਵੀ ਜਿਹੜਾ ਸੀਗਾ ਇਸ ਫੈਸਲੇ ਤੇ ਸੀਗਾ। ਸੋ ਫੈਸਲਾ ਜਿਹੜਾ ਉਹ ਆ ਚੁੱਕਾ ਹੈ, 4 ਸਾਲ ਦੀ ਸਜ਼ਾ ਜਿਹੜੀ ਹੈ ਉਹ ਸੁਣਾਈ ਗਈ ਹੈ। ਵਿਧਾਇਕ Manjinder Singh ਲਾਲਪੁਰਾ ਸਮੇਤ 6 ਦੋਸ਼ੀਆਂ ਨੂੰ ਜਿਹੜੀ ਇੱਥੇ ਆ ਉਹ ਕੁਝ ਦਿਨ ਪਹਿਲਾਂ ਜਿਹੜਾ ਉਹ ਦੋਸ਼ੀ ਕਰਾਰ ਦਿੱਤਾ ਗਿਆ ਸੀ, ਉਸ ਤੋਂ ਬਾਅਦ ਜਿਹੜੀ ਸਜ਼ਾ ਸੁਣਾਈ ਗਈ। ਕੁਝ ਲੋਕ ਇੱਥੇ ਮੌਜੂਦ ਨੇ, ਉਹਨਾਂ ਦੇ ਸਮਰਥਕ ਵੀ ਮੌਜੂਦ ਨੇ, ਗੱਲਬਾਤ ਕਰਦੇ ਆ ਕਿ ਕੋਰਟ ਦੇ ਇਸ ਫੈਸਲੇ ਨੂੰ ਕਿਵੇਂ ਵੇਖਦੇ ਨੇ ਅਤੇ ਕੀ ਭਾਵ ਰੱਖਦੇ ਨੇ ਮਨ ਦੇ, ਕਿਉਂਕਿ ਦੋਵਾਂ ਹੀ ਧਿਰਾਂ ਦੇ ਜਿਹੜੇ ਪੱਖ ਹੈ ਉਹ ਸਾਹਮਣੇ ਆ ਰਹੇ ਨੇ। ਸਾਡੇ ਨਾਲ ਨੇ ਵੀਰ ਜੀ, ਕੀ ਨਾਮ ਜੀ ਆਪਣਾ?
ਕੈਪਟਨ ਤੇਜਿੰਦਰ ਸਿੰਘ।
ਵੀਰ ਜੀ, ਕਿਵੇਂ ਵੇਖਦੇ ਹੋ ਜਿਹੜਾ ਅੱਜ ਕੋਰਟ ਦਾ ਫੈਸਲਾ ਆਇਆ, ਇਸ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਸਾਨੂੰ ਉਮੀਦ ਨਹੀਂ ਸੀ ਵੀ ਇੱਦਾਂ ਹੋਏਗਾ।
ਜੀ।
ਬਿਲਕੁਲ ਉਮੀਦ ਨਹੀਂ ਸੀ, ਕਿਉਂਕਿ ਕੇਸ ਦੇ ਵਿੱਚ ਕੱਖ ਵੀ ਨਹੀਂ ਸੀ ਹੈਗਾ।
ਜੀ।
ਜਿਹਦੇ ਵਿੱਚ ਐਮਐਲਏ ਸਾਹਿਬ ਦਾ ਕੋਈ ਰੋਲ ਵੀ ਨਹੀਂ ਸੀ ਹੈਗਾ। ਬਸ ਗਲਤੀ ਇਹ ਹੈ ਕਿ ਉਹ ਵਿਚਾਰਾ ਐਮਐਲਏ ਬਣ ਗਿਆ। ਜੇ ਉਹ ਐਮਐਲਏ ਨਹੀਂ ਬਣਿਆ ਹੁੰਦਾ ਨਾ, ਉਹਨੇ ਬਹੁਤ ਚਿਰ ਪਹਿਲਾਂ ਬਰੀ ਹੋ ਜਾਣਾ ਸੀ।
ਜੀ।
ਇਹ ਦੋ ਪਾਰਟੀਆਂ ਦੇ ਆਪਸੀ ਨਾਲ ਰੰਜਿਸ਼ ਸੀਗੀ, ਅਕਾਲੀਆਂ ਕਾਂਗਰਸੀਆਂ ਦੀ, ਉਹਨਾਂ ਦੀ ਇਹ ਭੇਟ ਚੜ੍ਹ ਗਿਆ ਵਿਚਾਰਾ।
ਜੀ।
ਇਹਨੇ ਕੋਈ ਮਾੜਾ ਨਹੀਂ ਕੀਤਾ, ਨਾ ਇਸ ਨੇ ਕੋਈ ਕਿਸੇ ਨਾਲ ਲੜਾਈ ਝਗੜਾ ਕੀਤਾ। ਜੇ ਇੱਕ ਡਰਾਈਵਰ ਸੀਗਾ, ਤੁਸੀਂ ਕਿਤੇ ਵੀਡੀਓ ਲੈ ਕੇ ਆਇਓ ਕਿਸੇ ਦੀ ਵੀ ਕਿ ਇਹਨੇ ਕੋਈ ਉੱਥੇ ਇਹ ਲੜਾਈ ਝਗੜਾ ਕੀਤਾ ਹੋਵੇ।
ਜੀ।
ਇਹ ਸਿਆਸਤ ਦੀ ਭੇਟ ਚੜ੍ਹ ਗਿਆ ਬੰਦਾ।
ਸਿਆਸਤ ਦੀ ਭੇਟ।
ਹਾਂਜੀ।
ਕੀ ਕੁਝ ਪੱਖ ਜਿਹੜੇ ਆ ਦੋਵਾਂ ਧਿਰਾਂ ਨੇ ਅੰਦਰ ਰੱਖੇ, ਕੁਝ ਸਾਹਮਣੇ ਆਇਆ, ਕੁਝ ਦੱਸਿਆ, ਕੁਝ ਧਿਆਨ ਦੇ ਵਿੱਚ ਆਇਆ ਜੀ?
ਰੱਖੇ, ਸਾਰੇ ਪੱਖ ਸਾਹਮਣੇ ਆਏ ਆ। ਉਹਨਾਂ ਨੇ ਬਸ ਇਹ ਕਿਹਾ ਕਿ ਇਹ ਮਾਫੀ ਮੰਗਣ ਵਾਸਤੇ ਨਹੀਂ ਆਇਆ।
ਜੀ।
ਹੁਣ ਉਹ ਵੀ ਤੇ ਕੁੜੀ ਇੱਥੇ ਸਿਆਸਤ ਲੜ ਰਹੀ ਆ, ਦੇਖੋ ਉਹਨੇ ਪੋਸਟਰ ਲਗਾਏ ਉਹਨੇ, ਉਹ ਇਲੈਕਸ਼ਨ ਲੜ ਰਹੀ ਆ।
ਜੀ।
ਹੁਣ ਕਿਹੜਾ ਉਹ ਤੇ ਮਾਫੀ ਮੰਗਣ ਵਾਸਤੇ ਜਾਵੇ?
ਜੀ।
ਕੋਈ ਗਲਤੀ ਕੀਤੀ ਬੰਦਾ ਮਾਫੀ ਮੰਗਦਾ ਹੈ।
ਜੀ।
ਜੋ ਕਿਸੇ ਬੰਦੇ ਨੇ ਗਲਤੀ ਨਹੀਂ ਕੀਤੀ, ਮਾਫੀ ਕਦੀ ਮੰਗਣੀ ਉਹਨੇ?
ਜੀ।
ਤੇ ਹੁਣ ਦੇਖੋ, ਅਸੀਂ ਹਾਈ ਕੋਰਟ ਦਾ ਰੁਖ ਕਰਾਂਗੇ ਹੁਣ, ਔਰ ਜਲਦੀ ਅਸੀਂ ਇਸ ਚੀਜ਼ ਨੂੰ ਬਹਾਲ ਕਰਾਵਾਂਗੇ।
ਜੀ। ਸੋ ਅੱਜ ਦਾ ਜਿਹੜਾ ਕੋਰਟ ਦਾ ਫੈਸਲਾ ਹੈ, ਉਹਨੂੰ ਫਿਰ ਕਿਵੇਂ ਮੰਨਦੇ ਹੋ ਤੁਸੀਂ?
ਦੇਖੋ, ਕੋਰਟ ਦੇ ਪਿੱਛੇ ਉਹਨਾਂ ਕੀ ਤੱਥ ਰੱਖੇ, ਉਹ ਤੁਹਾਨੂੰ ਵੀ ਸਭ ਨੂੰ ਪਤਾ ਹੈ।
ਜੀ।
ਹੁਣ ਤੁਸੀਂ ਸਾਡੇ ਮੂੰਹੋਂ ਨਾ ਸੁਣੋ, ਚੰਗੀ ਗੱਲ ਆ ਕਿ ਉਹਦਾ ਕਿੱਦਾਂ ਦੀ ਕੋਈ ਲਫ਼ਜ਼ ਮੂੰਹੋਂ ਨਿਕਲ ਜਾਂਦਾ।
ਜੀ।
ਧੰਨਵਾਦ ਮੀਡੀਆ ਦਾ ਵੀ ਕਰਦੀ ਹਾਂ, ਕਿਉਂਕਿ ਜੇਕਰ ਮੀਡੀਆ ਮੇਰੀ ਗੱਲ ਨਾ ਚੁੱਕਦਾ ਤੇ ਅੱਜ ਮੈਨੂੰ ਇਨਸਾਫ ਨਹੀਂ ਸੀ ਮਿਲਣਾ। ਅੱਜ ਮੈਨੂੰ ਬਹੁਤ ਬਹੁਤ ਖੁਸ਼ੀ ਆ, ਇਹ ਮੇਰੇ ਖੁਸ਼ੀ ਦੇ ਆਂਸੂ ਆ ਤੇ ਤੁਹਾਡੇ ਸਾਰਿਆਂ ਦੀ ਮਿਹਨਤ ਨਾਲ ਇਹ ਅੱਜ ਮੈਂ ਕੇਸ ਜਿੱਤੀ ਆ। ਬਹੁਤ ਜ਼ਿਆਦਾ ਥੈਂਕਫੁਲ ਹਾਂ ਮੈਂ ਮੀਡੀਆ ਦੀ ਔਰ ਜੱਜ ਸਾਹਿਬ ਦੀ ਕਿ ਜਿਨ੍ਹਾਂ ਨੇ ਮੇਰੀ ਸੁਣਵਾਈ ਕੀਤੀ ਆ।
ਤੁਸੀਂ ਬਹੁਤ ਭਾਵੁਕ ਹੋ ਰਹੇ ਹੋ ਇੱਥੇ। 12 ਸਾਲ ਦਾ ਉਹ ਸਟਰਗਲ ਯਾਦ ਆ ਰਿਹਾ, ਉਹ ਸਾਰੀ ਪੀੜ ਜਿਹੜੀ ਹੈ ਉਹ ਯਾਦ ਆ ਰਹੀ ਹੈ, ਕੀ ਕੁਝ ਹੋਇਆ ਪਿਛਲੇ 12 ਸਾਲਾਂ 'ਚ?
ਹਾਂਜੀ, ਬਿਲਕੁਲ। ਅੱਜ ਮੈਂ ਬਹੁਤ ਖੁਸ਼ ਹਾਂ, ਬਸ ਬਸ ਮੈਂ ਕੁਛ ਨਹੀਂ।
ਮਨਜਿੰਦਰ ਦਾ ਚਿਹਰਾ ਕਿਸ ਤਰੀਕੇ ਦਾ ਸੀਗਾ ਜੀ?
ਮੈਂ ਨਹੀਂ ਉਹਨਾਂ ਵੱਲ ਵੇਖਿਆ, ਮੈਂ ਸਿਰਫ ਤੇ ਸਿਰਫ ਉਸ ਇਨਸਾਫ ਦੇ ਦੇਵਤਾ ਵੱਲ ਵੇਖਿਆ ਜਿਨਨੇ ਮੈਨੂੰ ਅੱਜ ਇਨਸਾਫ ਦਿੱਤਾ।
ਸਾਰੇ ਦੋਸ਼ੀਆਂ ਨੂੰ ਕਿੰਨੀ ਕਿੰਨੀ ਸਜ਼ਾ ਹੋਈ ਹੈ?
ਵੱਖ-ਵੱਖ ਜਗ੍ਹਾ, ਜਾਣੀ ਕਿ ਵੱਖ-ਵੱਖ ਲੋਕਾਂ ਨੂੰ ਵੱਖ-ਵੱਖ ਜਾਣੀ ਕਿ ਕੁਝ ਐਸਸੀ ਵੀ ਸੀਗੇ ਵਿੱਚ।
ਕਈਆਂ ਨੂੰ ਘੱਟ ਹੋਈ ਜਾਂ ਇਸ ਤੋਂ ਵੀ ਵੱਧ ਹੋਈ ਹੈ?
ਨਹੀਂ, ਉਹਨਾਂ ਨੂੰ ਘੱਟ ਹੋਈ ਆ 1 ਸਾਲ 1.5 ਸਾਲ ਦੇ ਵਿੱਚ। ਤੇ ਬਾਅਦ ਜਿਹੜੀ Manjinder Singh ਲਾਲਪੁਰਾ ਆ, ਉਹਨੂੰ ਜਿਹੜੀ 4 ਸਾਲ ਮਾਨਯੋਗ ਕੋਰਟ ਨੇ ਜਿਹੜੀ ਆ।
ਸਿਰਫ ਉਹਨਾਂ ਨੂੰ ਇੰਨੀ ਹੋਈ ਹੈ ਕਿ ਜਾਂ ਹੋਰ ਵੀ ਹੈ?
ਨਹੀਂ, ਹੋਰ ਵੀ ਕਾਫੀ ਦੋਸ਼ੀ ਐਸਸੀ ਐਸਸੀ ਐਕਟ ਤੇ ਅਤੇ ਆਪਣਾ
ਤਹਿਤ ਜਿਹੜੀ 4
ਅੱਜ ਤੁਹਾਡੀ ਸੁਰੱਖਿਆ ਦੇ ਲਈ ਵੀ ਗੱਲ ਹੋਈ, ਕੋਈ ਤੁਸੀਂ ਉਹਦੀ ਵੀ ਮੰਗ ਕੀਤੀ ਸੀ?
354। ਕੀਤੀ ਸੀ ਹੈਗੀ, ਪਰ ਅਜੇ ਮੈਨੂੰ ਲੱਗਦਾ ਨਹੀਂ ਹੈਗੀ ਕੋਈ ਸੁਰੱਖਿਆ ਦੀ ਗੱਲ, ਕਿਉਂਕਿ ਇਹਨਾਂ ਦੇ ਸਮਰਥਕ ਬਹੁਤ ਆਏ ਪਏ ਆ ਇੱਥੇ, ਜਾਣੀ ਕਿ ਜਿਹੜਾ ਸਾਡਾ ਵਿਰੋਧ ਕਰਨ ਲਈ ਆਏ ਪਏ ਆ, ਕਿਉਂਕਿ ਇਹਨਾਂ ਨੂੰ ਲੱਗਦਾ ਆ ਕਿ ਅਸੀਂ ਜਿਹੜਾ ਆ ਉਹ ਬਿਲਕੁਲ ਜਾਣੀ ਕਿ ਗਲਤ ਕਰ ਰਹੇ ਆ, ਕਿਉਂਕਿ ਜਿੰਨੇ ਵੀ ਸਰਕਾਰ ਹੈਗੀ ਆ ਪ੍ਰੈਸ਼ਰਾਈਜ਼ ਕਰਦੀ ਹੁੰਦੀ ਹਮੇਸ਼ਾ ਐਸਸੀ ਭਾਈਚਾਰੇ ਨੂੰ, ਗਰੀਬ ਪਰਿਵਾਰਾਂ ਨੂੰ, ਕਿ ਇਹ ਲੋਕ ਜਿਹੜਾ ਆਪਣਾ ਕੇਸ ਨਾ ਲੜਨ। ਸੋ ਅਸੀਂ ਹਮੇਸ਼ਾ ਜਿਹੜਾ ਆ ਉਹ ਮਾਨਯੋਗ ਕੋਰਟ ਤੇ ਬਾਬਾ ਸਾਹਿਬ ਅੰਬੇਡਕਰ ਦੇ ਕਾਨੂੰਨ ਤੇ ਜਿਹੜਾ ਵਿਸ਼ਵਾਸ ਰੱਖਿਆ, ਤੇ ਅੱਜ ਜਿਹੜਾ ਆ ਮਾਨਯੋਗ ਕੋਰਟ ਨੇ ਤੇ ਬਾਬਾ ਸਾਹਿਬ ਅੰਬੇਡਕਰ ਦੇ ਕਾਨੂੰਨ ਨੇ ਜਿਹੜਾ ਆ ਉਹ ਪ੍ਰੋਪਰ ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਹੈ। ਅਸੀਂ ਧੰਨਵਾਦ ਕਰਦੇ ਹਾਂ ਬਾਬਾ ਸਾਹਿਬ ਦਾ ਵੀ, ਜਿਨ੍ਹਾਂ ਨੇ ਸਾਡੇ ਵਰਗੇ ਗਰੀਬਾਂ ਲਈ ਜਿਹੜਾ ਹੱਥ ਸਹੀ ਇਨਸਾਫ ਜਿਹੜਾ ਆਮ ਦਾ ਤੇ ਸ਼ਾਇਦ ਸਾਡੇ ਵਰਗੇ ਜਿਹੜੇ ਗਰੀਬ ਪਰਿਵਾਰ ਆ ਉਹਨਾਂ ਨੂੰ ਇਨਸਾਫ ਨਾ ਮਿਲਦਾ, ਕਿਉਂਕਿ ਮਾਨਯੋਗ ਕੋਰਟ ਨੇ ਬਿਲਕੁਲ ਸਹੀ ਡਿਸੀਜਨ ਲਿਆ ਹੈ। ਇਹਨੂੰ ਜਿਹੜਾ ਆ Manjinder Singh ਲਾਲਪੁਰਾ, ਉਹਨੂੰ ਜਿਹੜਾ ਵਿਧਾਇਕ ਹੁੰਦੇ ਹੋਏ ਵੀ ਮਾਨਯੋਗ ਕੋਰਟ।
ਸ਼੍ਰੀਮਤੀ ਨਵਜੋਤ ਕੌਰ ਚੱਬਾ ਜੀ ਮੌਜੂਦ ਨੇ, ਤਾਂ ਕੀ ਕੁਝ ਇਸ ਕੇਸ ਦੇ ਵਿੱਚ ਜਾਣਕਾਰੀ ਹੈ, ਕੀ ਕੁਝ ਦਲੀਲ, ਕੀ ਕੁਝ ਅਪੀਲਾਂ ਜਿਹੜੀਆਂ ਅੰਦਰ ਹੋਈਆਂ ਨੇ, ਗੱਲਬਾਤ ਹੋਈ ਹੈ, ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਅਤੇ ਦੱਸ ਦਈਏ ਕਿ 4 ਸਾਲ ਦੀ ਸਜ਼ਾ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੇ ਵਿਧਾਇਕ Manjinder Singh ਲਾਲਪੁਰਾ ਨੂੰ ਜਿਹੜੀ ਹੈ ਉਹ ਕੋਰਟ ਦੇ ਵੱਲੋਂ ਸੁਣਾਈ ਗਈ ਹੈ। ਤਾਂ ਕੀ ਕਹਿਣਾ ਚਾਹੁੰਦੇ ਨੇ, ਮਨ ਦੇ ਭਾਵ ਕੀ ਨੇ, ਉਹ ਵੀ ਗੱਲਬਾਤ ਜ਼ਰੂਰ ਜਾਣਨਾ। ਮੈਮ, ਅੱਜ ਜਿਹੜਾ ਫੈਸਲਾ ਆਇਆ ਕੋਰਟ ਦਾ, ਕਿਸ ਤਰੀਕੇ ਨਾਲ ਵੇਖਦੇ ਹੋ? ਅੰਦਰ ਚਰਚਾਵਾਂ ਵੀ ਕੀਤੀਆਂ ਹੋਣੀਆਂ, ਆਪਣਾ ਪੱਖ ਦੋਨਾਂ ਵਕੀਲਾਂ ਨੂੰ ਰੱਖਣ ਦਾ ਜਿਹੜਾ ਸਮਾਂ ਮਿਲਦਾ, ਕਿਵੇਂ ਵੇਖਦੇ ਹੋ ਇਸ ਪੂਰੇ ਮਾਮਲੇ ਨੂੰ ਜੀ?
ਦੇਖੋ ਜੀ, ਅਸੀਂ ਆਪਣੀ ਜੋ ਬੈਸਟ ਐਫਰਟ ਕਰ ਸਕਦੇ ਸੀ, ਅਸੀਂ ਕੀਤੀ ਹੈਗੀ ਹੈ। ਇਹ ਬਤੌਰ ਵਕੀਲ ਜੇ ਮੈਂ ਤੁਹਾਨੂੰ ਦੱਸਾਂ ਤੇ ਅਸੀਂ ਬਹੁਤ 100% ਐਕੁਇਟਲ ਵਾਲਾ ਕੇਸ ਬਣਾ ਦਿੱਤਾ ਹੈ। ਇਹ ਹਮੇਸ਼ਾ ਹੀ ਹੁੰਦਾ ਹੁੰਦਾ ਕਿ ਐਕੁਇਟਲ ਚਾਹੇ ਇੱਥੋਂ ਹੋ ਜਾਏ ਜਾਂ ਹਾਈ ਕੋਰਟ ਤੋਂ ਹੋ ਜਾਏ ਜਾਂ ਸੁਪਰੀਮ ਕੋਰਟ ਤੋਂ ਹੋ ਜਾਏ, ਉਹ ਤਾਂ ਅਸੀਂ ਮਨ 'ਚ ਰੱਖ ਕੇ ਚੱਲਦੇ ਹੀ ਹੈਗੇ ਹਾਂ। ਬਟ ਇੱਕ ਵਕੀਲ ਦੇ ਤੌਰ ਤੇ ਸਾਡੀ ਇੱਕ ਜ਼ਿੰਮੇਵਾਰੀ ਬਣਦੀ ਹੈਗੀ ਹੈ ਕਿ ਅਸੀਂ ਕੇਸ ਨੂੰ ਅੱਛਾ ਬਣਾ ਦਈਏ। ਔਰ ਇਸ ਕੇਸ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਕਿ 3/3/13 ਨੂੰ ਜਿਹੜਾ ਹੈਗਾ ਪੰਜਾਬ ਇੰਟਰਨੈਸ਼ਨਲ ਪੈਲੇਸ ਗੋਇੰਦਵਾਲ ਸਾਹਿਬ ਤਰਨਤਾਰਨ ਦੇ ਬਾਹਰ ਇੱਕ ਵੀਡੀਓ ਵਾਇਰਲ ਹੋਈ ਸੀਗੀ, ਜਿਹਦੇ ਵਿੱਚ ਇੱਕ ਲੜਕੀ ਸੈਂਡਲ ਲੈ ਕੇ ਪੁਲਿਸ ਵਾਲਿਆਂ ਨੂੰ ਮਾਰ ਰਹੀ ਹੈਗੀ ਹੈ ਤੇ ਪੁਲਿਸ ਵਾਲੇ ਉਹਨਾਂ ਨਾਲ ਧੱਕਾ ਮੁੱਕੀ ਕਰ ਰਹੇ ਨੇ। ਇਹਦੇ ਵਿੱਚ Manjinder Singh ਲਾਲਪੁਰਾ ਕਿਤੇ ਨਜ਼ਰ ਨਹੀਂ ਆ ਰਹੇ ਇਸ ਵੀਡੀਓ ਦੇ ਵਿੱਚ। ਇਸ ਵੀਡੀਓ ਨੂੰ ਵੇਖ ਕੇ ਆਨਰੇਬਲ ਸੁਪਰੀਮ ਕੋਰਟ ਨੇ ਇਹਦਾ ਸੰਗਿਆਨ ਲਿੱਤਾ ਸੀ ਸੁਓ ਮੋਟੋ, ਤੇ ਆਨਨ ਫਾਨਨ ਦੇ ਵਿੱਚ ਐਸਐਸਪੀ ਤਰਨਤਾਰਨ ਨੇ ਇੱਕ ਐਫਆਈਆਰ ਦਰਜ ਕਰ ਦਿੱਤੀ ਸੀ ਦੋ ਟੈਕਸੀ ਡਰਾਈਵਰਸ ਦੇ ਖਿਲਾਫ, ਸਾਬਾ ਤੇ ਸ਼ੋਸ਼ੀ। ਨਾ ਉਹਨਾਂ ਦਾ ਕੋਈ ਪਿੰਡ, ਨਾ ਉਹਨਾਂ ਦਾ ਕੋਈ ਫਾਦਰ ਨੇਮ, ਨਾ ਕੋਈ ਕੁਛ। ਐਫਆਈਆਰ 'ਚ ਬਸ ਸਾਬਾ ਤੇ ਸ਼ੋਸ਼ੀ ਲਿਖਿਆ ਡਰਾਈਵਰ, ਜਦੋਂ ਕਿ ਡਿਫੈਂਸ ਦੇ ਵਿੱਚ ਅਸੀਂ ਸਾਬਤ ਕੀਤਾ ਕਿ ਮਨਜਿੰਦਰ ਸਿੰਘ ਲਾਲਪੁਰੇ ਦਾ ਕਦੇ ਵੀ ਨਾਮ ਸਾਬਾ ਨਹੀਂ ਸੀਗਾ, ਨਾ ਹੀ ਉਹਨਾਂ ਨੇ ਕਦੀ ਡਰਾਈਵਰ ਦੇ ਤੌਰ ਤੇ ਕੰਮ ਕੀਤਾ ਹੈ। ਅਸੀਂ ਆਪਣੀ ਫੇਸਬੁੱਕ ਆਈਡੀ ਲਾਈ ਕਿ 2011 ਦੇ ਵਿੱਚ ਵੀ ਸਾਡੀ ਫੇਸਬੁੱਕ ਆਈਡੀ ਜਿਹੜੀ ਹੈ ਮਣੀ ਸਿੱਧੂ ਦੇ ਨਾਮ ਦੀ ਸੀਗੀ, ਨਾ ਕਿ ਸਾਬੇ ਦੇ ਤੌਰ ਤੇ ਸੀਗੀ। ਫਿਰ ਅਸੀਂ ਆਰਟੀਓ ਆਫਿਸ ਤੋਂ ਗਵਾਹ ਕਰਾਏ ਕਿ 2013 ਦੇ ਵਿੱਚ ਸਾਡੇ ਨਾਮ ਤੇ ਕਦੀ ਕੋਈ ਫੋਰ ਵੀਲਰ ਹੈ ਹੀ ਨਹੀਂ ਸੀ ਕਿ ਅਸੀਂ ਉਹਨੂੰ ਟੈਕਸੀ ਦੇ ਤੌਰ ਤੇ ਅਪਲਾਈ ਕਰਦੇ, ਨਾ ਸਾਡੇ ਕੋਲ ਕੋਈ ਆਰਸੀ ਸੀ, ਨਾ ਕੋਈ ਡਰਾਈਵਿੰਗ ਲਾਇਸੈਂਸ ਸੀਗਾ। ਇਹ ਅਸੀਂ ਜਿਹੜਾ ਆਰਟੀਆਈ ਦੇ ਵਿੱਚ ਇਨਫੋਰਮੇਸ਼ਨ ਲੈ ਕੇ ਆਰਟੀਓ ਆਫਿਸ ਤੋਂ ਜਿਹੜਾ ਗਵਾਹ ਕਰਾਇਆ। ਫਿਰ ਅਸੀਂ ਜਿਹੜਾ ਹੈਗਾ ਇੱਕ ਹੋਰ ਗਵਾਹ ਕਰਾਇਆ ਕਿ 35 ਲੱਖ ਰੁਪਏ ਸਾਡੇ ਅਕਾਊਂਟ ਦੇ ਵਿੱਚੋਂ ਜਿਹੜਾ ਹੈਗਾ ਉਹ ਟ੍ਰਾਂਸਫਰ ਹੋਇਆ 2012 ਦੇ ਵਿੱਚ PW6 Tega Singh ਦੇ ਅਕਾਊਂਟ ਦੇ ਵਿੱਚ, ਉਹਦੀ ਮਦਰ ਚਰਨਜੀਤ ਕੌਰ ਦੇ ਅਕਾਊਂਟ ਦੇ ਵਿੱਚ, ਕਿਉਂਕਿ ਮਨਜਿੰਦਰ ਸਿੰਘ ਲਾਲਪੁਰਾ ਉਸ ਵੇਲੇ ਵੀ ਸਾਹਿਬੇ ਹੈਸੀਅਤ ਸੀਗੇ। 35 ਲੱਖ ਰੁਪਏ 2012 ਦੇ ਵਿੱਚ ਉਹਨਾਂ ਨੇ ਟ੍ਰਾਂਸਫਰ ਕੀਤਾ ਔਰ ਉਹ ਇੱਕ ਪੀਸ ਆਫ ਲੈਂਡ ਉਸਮਾ ਪਿੰਡ 'ਚ ਖਰੀਦਣਾ ਚਾਹੁੰਦੇ ਸੀਗੇ, ਜਿਹੜਾ ਤੇਗਾ ਸਿੰਘ ਉਹਨਾਂ ਨੂੰ ਐਜ਼ ਅ ਪ੍ਰਾਪਰਟੀ ਡੀਲਰ ਦਵਾ ਰਿਹਾ ਸੀਗਾ। ਪਰ ਉਹ ਪੀਸ ਆਫ ਲੈਂਡ ਜਿਹਦੇ 'ਚ ਇੰਟਰਸਟਿਡ ਸੀ, ਉਹ ਸੁਖਰਾਜ ਸਿੰਘ ਸਰਪੰਚ ਨੇ ਜਿਹੜਾ ਹੈਗਾ ਉਹ ਖਰੀਦ ਲਿੱਤਾ। ਸੋ ਸੁਖਰਾਜ ਸਿੰਘ ਤੇ ਤੇਗਾ ਸਿੰਘ ਦੋਨੇ ਕਿਉਂਕਿ ਪੁਲਿਸ ਦੇ ਟਾਊਟ ਸੀਗੇ, ਤੇ ਜਦੋਂ ਤਰਨਤਾਰਨ ਪੁਲਿਸ ਨੂੰ ਜ਼ਰੂਰਤ ਪਈ ਕਿ ਸਾਨੂੰ ਕੋਈ ਦੋ ਜਿਹੜੇ ਹੈਗੇ ਆ ਸਕੇਪਗੋਟਸ ਦਿੱਤੇ ਜਾਣ, ਤੇ ਸ਼ੋਸ਼ੀ ਤੇ ਸਾਬੇ ਡਰਾਈਵਰ ਦੇ ਉੱਤੇ FIR ਦਰਜ ਕਰ ਦਿੱਤੀ ਗਈ। ਤੇ ਬਾਅਦ ਦੇ ਵਿੱਚ 20 ਦਿਨ ਬਾਅਦ ਮਨਜਿੰਦਰ ਸਿੰਘ ਨੂੰ ਜਿਹੜਾ ਹੈਗਾ, ਜਦੋਂ ਕਿ ਉਹ ਉਸ ਵੇਲੇ ਐਮਐਲਏ ਵੀ ਨਹੀਂ ਸੀਗੇ, ਮਨਜਿੰਦਰ ਸਿੰਘ ਨੂੰ ਜਿਹੜਾ ਹੈਗਾ ਸਾਬਾ ਨਾਂ ਦੀ ਆਇਡੈਂਟੀਟੀ ਦੇ ਦਿੱਤੀ ਗਈ। ਜਦੋਂ ਕਿ ਸਾਡਾ ਕਹਿਣਾ ਕਿ ਮਨਜਿੰਦਰ ਸਿੰਘ ਨੂੰ ਸਾਰੇ ਇਲਾਕੇ 'ਚ ਸਾਬੇ ਦੇ ਨਾਂ ਤੇ ਕੋਈ ਵੀ ਨਹੀਂ ਜਾਣਦਾ, ਉਹਨਾਂ ਦਾ ਨਿਕਨੇਮ ਮਣੀ ਸਿੱਧੂ ਹੈ ਤੇ ਜਾਂ ਫਿਰ ਉਹਨਾਂ ਨੂੰ ਮਨਜਿੰਦਰ ਸਿੰਘ ਐਮਐਲਏ ਬਣਨ ਤੋਂ ਬਾਅਦ ਲਾਲਪੁਰੇ ਦੇ ਤੌਰ ਤੇ ਜਾਣਿਆ ਜਾਂਦਾ ਹੈਗਾ। ਸੋ ਉਹ PW6 ਜਿਹੜਾ ਹੈਗਾ, ਜਦੋਂ ਉਹਦੇ 161 ਦੀ ਸਟੇਟਮੈਂਟ ਹੋਈ ਤਾਂ ਉਹ ਸਿਰਫ ਇੰਨਾ ਹੈ ਕਿ ਮੈਂ ਇਸ ਲੜਕੀ ਨੂੰ ਆਇਡੈਂਟੀਫਾਈ ਕਰਦਾ ਕਿ ਇਹ ਐਸਸੀ ਕਾਸਟ ਨੂੰ ਬਿਲੋਂਗ ਕਰਦੀ ਹੈ। ਜਦੋਂ ਕਿ ਕੋਰਟ 'ਚ ਆ ਕੇ ਕਹਿੰਦਾ ਹੈ ਕਿ 2 ਤੋਂ 3 ਦੇ ਦਰਮਿਆਨ ਲੜਾਈ ਹੋ ਰਹੀ ਸੀ, ਮੈਂ ਪੈਲੇਸ ਦੇ ਬਾਹਰੋਂ ਲੰਘ ਰਿਹਾ ਸੀਗਾ ਤੇ ਮੈਂ ਦੇਖਿਆ ਕਿ ਮਨਜਿੰਦਰ ਸਿੰਘ ਲਾਲਪੁਰਾ ਉਹ ਲੜਕੀ ਨਾਲ ਮਾਰ ਕੁਟਾਈ ਕਰ ਰਿਹਾ ਸੀ। ਜਦੋਂ ਕਿ ਲੜਕੀ ਆਪ ਵੀ ਜਿਹੜੀ ਕਹਿ ਰਹੀ ਹੈਗੀ ਹੈ ਕਿ ਘਟਨਾ ਜਿਹੜੀ ਹੈ ਉਹ 5:30 ਤੋਂ ਬਾਅਦ ਦੀ ਹੈ। ਸੋ ਉਹਨੇ 2 ਤੋਂ 3 ਕਿਹੜਾ ਦੇਖ ਲਿਆ? ਸੋ ਕੋਰਟ ਨੂੰ ਇਹ ਪੁਆਇੰਟ ਕੰਸੀਡਰ ਕਰਨੇ ਚਾਹੀਦੇ ਸੀਗੇ ਕਿ ਕੋਈ ਇੰਟਰਸਟਿਡ ਵਿਟਨੈਸ, ਵੈਸਟਡ ਇੰਟਰਸਟ ਵਾਲੇ ਵਿਟਨੈਸ ਜਿਹੜੇ ਹੈਗੇ ਨੇ, ਉਹ ਇਹ ਕਿਸੇ ਬੰਦੇ ਨੂੰ ਫਾਲਸਲੀ ਇੰਪਲੀਕੇਟ ਕਰ ਰਹੇ ਨੇ। ਜਦੋਂ ਇਹ ਚੀਜ਼ਾਂ ਅਸੀਂ ਬਾਰ-ਬਾਰ ਕੋਰਟ ਦੇ ਧਿਆਨ ਵਿੱਚ ਲਿਆਂਦੀਆਂ, ਔਰ ਸਭ ਤੋਂ ਵੱਡੀ ਗੱਲ ਕਿ SC ST act ਦੇ ਵਿੱਚ 4 ਸਾਲ ਦੀ ਸਜ਼ਾ ਦਿੱਤੀ ਹੈ, ਜਦੋਂ ਕਿ SC ST act ਇਸ ਕੇਸ 'ਚ ਪ੍ਰੂਵ ਹੀ ਨਹੀਂ ਹੋ ਰਿਹਾ ਹੈਗਾ। ਲੜਕੀ ਜਿਹੜੀ ਹੈਗੀ ਆ ਆਪਣਾ ਕੋਈ ਜਿਹੜਾ ਕਾਸਟ ਸਰਟੀਫਿਕੇਟ ਔਨ ਰਿਕਾਰਡ ਚਲਾਨ ਦੇ ਦੌਰਾਨ ਪ੍ਰੋਡਿਊਸ ਨਹੀਂ ਕਰ ਸਕੀ। ਔਰ ਇਹ ਜਿਹੜਾ ਹੈਗਾ ਰਿਕੁਆਇਰਮੈਂਟ ਹੈਗੀ ਹੈ ਕਿ ਡੀਐਸਪੀ ਲੈਵਲ ਦੇ ਜਿਹੜਾ ਹੈਗਾ ਕੋਈ ਆਫੀਸਰ ਇਸ ਕੇਸ ਦੀ ਇਨਕੁਆਇਰੀ ਕਰੇ। ਸਾਰੇ ਕਹਿੰਦੇ ਨੇ ਕਿ ਵਿਟਨੈਸਸ ਕਿ ਡੀਐਸਪੀ ਬਲਜੀਤ ਸਿੰਘ ਜਾਂ ਕਮਲਜੀਤ ਸਿੰਘ ਨੇ ਸਾਡੇ ਬਿਆਨ ਲਿਖੇ ਨੇ, ਬਟ ਉਹ ਨਾ ਤਾਂ ਐਜ਼ ਅ ਵਿਟਨੈਸ ਸਾਈਟ ਹੋਏ ਇੰਟਾਇਰ ਚਲਾਨ 'ਚ, ਨਾ ਹੀ ਉਹਨਾਂ ਦੀ ਕਿਤੇ ਗਵਾਹੀ ਹੋਈ। ਸੋ ਬੜੇ ਸਾਰੇ ਲੈਪਸਸ ਹੈਗੇ ਨੇ ਜਿਹੜੇ ਇਸ ਕੇਸ ਦੇ ਵਿੱਚ ਹੈਗੇ ਸੀ ਔਰ ਜਿਹਦੇ ਕਰਕੇ 100% ਐਕੁਇਟਲ ਹੋ ਸਕਦੀ ਸੀਗੀ, ਬਟ ਇਸ ਕੇਸ ਨੂੰ ਜਿਹੜਾ ਹੈਗਾ ਮੈਂ ਹੁਣ ਕਹਿਣਾ ਨਹੀਂ ਚਾਹੁੰਦੀ ਕਿ ਮਤਲਬ ਅਸੀਂ ਮਾਨਯੋਗ ਹਾਈ ਕੋਰਟ ਨੂੰ ਦੱਸਾਂਗੇ ਕਿ ਇਸ ਕੇਸ ਨੂੰ ਜਿਹੜਾ ਹੈਗਾ ਡਿਸਾਈਡ ਕਰਨ ਲੱਗਿਆਂ ਬਹੁਤ ਹੋਰ ਤਰ੍ਹਾਂ ਸੋਚਿਆ ਗਿਆ।
ਮੈਮ, ਜਿਵੇਂ ਕੋਰਟ ਆਪਣਾ ਫੈਸਲਾ ਸੁਣਾ ਚੁੱਕੀ ਹੈ, ਹੁਣ ਜਿਨ੍ਹਾਂ ਨੂੰ ਸਜ਼ਾ ਹੋਈ ਹੈ ਉਹ ਅੱਗੇ ਆਪਣੀ ਅਪੀਲ ਦਲੀਲ ਕਿੱਥੇ ਕਰ ਸਕਦੇ ਨੇ?
ਮਾਨਯੋਗ ਹਾਈ ਕੋਰਟ ਦੇ ਵਿੱਚ ਜੀ। ਮਾਨਯੋਗ ਹਾਈ ਕੋਰਟ 'ਚ ਅਪੀਲ ਹੋਈ।
ਇਸ ਫੈਸਲੇ ਨੂੰ ਅਸਲ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਕਾਨੂੰਨ ਦੀ ਜਿਹੜੀ ਨਿਗਾਹ ਦੇ ਵਿੱਚ ਹੈ, ਉਹ ਚਾਹੇ ਕੋਈ ਐਮਐਲਏ ਹੋਵੇ, ਕੋਈ ਮੰਤਰੀ ਹੋਵੇ, ਚਾਹੇ ਜਿੱਡਾ ਮਰਜ਼ੀ ਵੱਡਾ ਕੋਈ ਬੰਦਾ ਹੋਵੇ, ਸ਼ਾਹੂਕਾਰ ਹੋਵੇ, ਉਹ ਸਾਰੇ ਹੀ ਕੋਰਟ ਦੀ ਨਿਗਾਹ ਦੇ ਵਿੱਚ ਇੱਕ ਨੇ। ਜਿਹਨੇ ਜੁਰਮ ਕੀਤਾ ਹੈ, ਉਹਨੂੰ ਸਜ਼ਾ ਮਿਲਣੀ ਪੱਕੀ ਹੈ। ਇਹ ਭਾਰਤ ਦਾ ਸੰਵਿਧਾਨ ਸਾਨੂੰ ਜਿਹੜੀ ਹੈ ਇਹ ਸਿੱਖਿਆ ਦਿੰਦਾ ਹੈ ਔਰ ਅੱਜ ਇਸ ਕੇਸ ਤੋਂ ਅਸੀਂ ਇਹੀ ਸਿੱਖਦੇ ਹਾਂ ਔਰ ਬਹੁਤ ਖੁਸ਼ੀ ਹੈ ਕਿ ਇਸ ਲੰਬੇ ਸਮੇਂ ਦੇ ਸੰਘਰਸ਼ ਤੋਂ ਬਾਅਦ ਜਿਹੜੀ ਆ ਉਹ ਜਿੱਤ ਪ੍ਰਾਪਤ ਹੋਈ ਹੈ, ਇਨਸਾਫ ਮਿਲਿਆ ਹੈ ਔਰ ਮਾਣਯੋਗ ਕੋਰਟ ਦਾ ਜਿਹੜਾ ਆ ਉਹ ਅਸੀਂ ਧੰਨਵਾਦੀ ਹਾਂ।
13 ਸਾਲਾਂ ਦੇ ਵਿੱਚ ਧਮਕੀਆਂ ਵੀ ਆਈਆਂ ਹੋਣਗੀਆਂ, ਪੈਸਿਆਂ ਦੀਆਂ ਆਫਰਾਂ ਵੀ ਆਈਆਂ ਹੋਣਗੀਆਂ।
ਜੀ, ਬਹੁਤ ਸਾਰੀਆਂ ਧਮਕੀਆਂ ਵੀ ਆਈਆਂ, ਆਫਰਾਂ ਵੀ ਆਈਆਂ। ਆਮ ਤੌਰ ਦੇ ਉੱਪਰ ਅਸੀਂ ਦੇਖੀਏ ਤਾਂ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਲੋਕਾਂ ਦੇ ਨਾਲ ਹੈ, ਉਹ ਉਸੇ ਸਮੇਂ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਜਿਹੜਾ ਗਰੀਬ ਮਜ਼ਦੂਰ ਪਰਿਵਾਰ ਹੁੰਦਾ ਹੈ, ਉਹਨੂੰ ਜੋ ਉਸੇ ਟਾਈਮ ਜਿਹੜੀ ਆ ਉਹ ਤਾਂ ਰੋਕਿਆ ਜਾਂਦਾ ਹੈ ਕਿਉਂਕਿ ਉਹਨੂੰ ਕੱਲ੍ਹ ਦੀ ਰੋਟੀ ਕਮਾਉਣ ਦੇ ਲਈ ਵੀ ਸੋਚਣਾ ਪੈਂਦਾ ਹੈ। ਉਹ ਇਹੀ ਸੋਚਦਾ ਹੈ ਕਿ ਮੈਂ ਇੰਨਾ ਲੰਬਾ ਸਮਾਂ ਸੰਘਰਸ਼ ਕਰਾਂਗਾ ਕਿਵੇਂ? ਲੇਕਿਨ ਸਾਡੀ ਇਸ ਭੈਣ ਨੇ ਜਿਹੜਾ ਆ ਉਹ ਇੱਕ ਸੰਘਰਸ਼ ਦੀ ਇੱਕ ਮਿਸਾਲ ਪੈਦਾ ਕੀਤੀ ਹੈ ਕਿ ਅਸਲ ਦੇ ਵਿੱਚ ਜੇ ਅਸੀਂ ਸੰਘਰਸ਼ ਕਰਾਂਗੇ ਤੇ ਸਾਨੂੰ ਇਨਸਾਫ ਪੱਕਾ ਮਿਲੇਗਾ, ਅਸੀਂ ਜਿੱਤਾਂਗੇ ਜ਼ਰੂਰ।
ਐਸਸੀ ਸਮਾਜ ਕਈ ਵਾਰੀ ਧੱਕੇਸ਼ਾਹੀ ਹੁੰਦੀ ਹੈ ਤੇ ਕਈ ਤਾਂ ਵਿਚਾਰੇ ਚੁੱਪ ਕਰਕੇ ਬਹਿ ਜਾਂਦੇ ਨੇ, ਅੱਗੇ ਹੀ ਨਹੀਂ ਆਉਂਦੇ।
ਕਾਰਨ ਹੈ ਕਿ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾਂਦਾ ਆ, ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾਂਦਾ। ਇੱਥੇ ਵੀ ਥੋੜ੍ਹੀ ਦੇਰ ਪਹਿਲਾਂ ਹੀ ਤੁਸੀਂ ਇੱਥੇ ਦੇਖਿਆ ਹੋਣਾ ਕਿ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਜਿਹੜਾ ਆ ਉਹ ਮਾਣਯੋਗ ਜਿਹੜੀ ਅਦਾਲਤ ਆ ਉਹਦੇ ਫੈਸਲੇ ਨੂੰ ਗਲਤ ਕਰਾਰ ਦਿਆ, ਉਹਦਾ ਸਮਰਥਨ ਨਹੀਂ ਕੀਤਾ ਜਾ ਰਿਹਾ। ਮੈਂ ਇਹ ਵੀ ਸੋਚਦਾ ਆ ਸ਼ਾਇਦ ਇਹ ਅੱਜ ਹਜੇ ਤੱਕ ਵੀ ਇਹਨਾਂ ਦੇ ਮਨਾਂ ਦੇ ਵਿੱਚ ਜਾਤੀ ਵਿਤਕਰਾ ਜਾਂ ਕਹਿ ਸਕਦੇ ਕਿ ਉਹ ਅਜੇ ਤੱਕ ਵੀ ਉਹ ਜਿਹੜੀ ਭਾਵਨਾ ਆ ਕਿ ਜਿਹੜਾ ਆ ਪੀੜਿਤ ਨੂੰ ਇਨਸਾਫ ਨਹੀਂ ਮਿਲਣਾ ਚਾਹੀਦਾ ਜਾਂ ਉੱਚਿਆਂ ਦੇ ਹੱਕ ਦੇ ਵਿੱਚ ਹੋਣ ਦੀ ਆ, ਲੇਕਿਨ ਇਹ ਸਾਡੇ ਪੰਜਾਬ ਦੀ ਜਾਂ ਸਾਡੇ ਗੁਰੂਆਂ ਦੀ ਫਿਲਾਸਫੀ ਨਹੀਂ ਸੀ। ਉਹਨਾਂ ਨੇ ਹਮੇਸ਼ਾ ਹੀ ਜਿਹੜਾ ਆ ਸਰਬ ਜਿਹੜਾ ਸਨਮਾਨਤਾ ਦੀ ਗੱਲ ਕੀਤੀ ਹੈ ਤੇ ਅੱਜ ਇਸ ਅਦਾਲਤ ਨੇ ਵੀ ਉਹ ਸਾਬਤ ਕੀਤਾ ਹੈ ਕਿ ਸਾਡੇ ਜਿਹੜੀ ਗੁਰੂਆਂ ਦੀ ਫਿਲਾਸਫੀ ਉਹ ਸਾਰਿਆਂ ਦੇ ਲਈ ਸਾਂਝੀ ਹੈ।
ਸਰ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਜਿਹੜੇ ਸਮਰਥਕਾਂ ਵੱਲੋਂ ਕਿਹਾ ਜਾ ਰਿਹਾ ਕਿ ਕਈ ਵਾਰ ਫੈਸਲਾ ਕਰਨ ਦੀ ਵੀ ਕੋਸ਼ਿਸ਼ ਹੋਈ ਹੈ, ਲੇਕਿਨ ਸਾਡਾ ਜਿਹੜਾ ਵਿਧਾਇਕ ਹੈ ਉਹ ਤਾਂ ਜੀ ਸਿਆਸਤ ਦੀ ਭੇਟ ਚੜ੍ਹ ਗਿਆ, ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ ਜੀ?
ਜਿਹੜੀ ਤਾਂ ਜੀ ਤੁਸੀਂ ਗੱਲ ਕਰਦੇ ਹੋ ਕਿ ਫੈਸਲਾ ਹੋਣ ਦੀ ਗੱਲ, ਜੇ ਤਾਂ ਫੈਸਲਾ ਪਿਆਰ ਦੇ ਨਾਲ, ਮੈਂ ਕਹਿੰਦਾ ਜੀ ਦਿਲੋਂ ਮਾਫੀ ਮੰਗ ਕੇ ਹੁੰਦਾ ਤੇ ਸ਼ਾਇਦ ਹੋ ਜਾਂਦਾ, ਲੇਕਿਨ ਧਮਕੀਆਂ ਦੇ ਨਾਲ ਨਹੀਂ। ਇਹ ਬਾਬਾ ਸਾਹਿਬ ਅੰਬੇਦਕਰ ਦੀ ਕੌਮ ਹੈ, ਇਹ ਪਰਮਾਤਮਾ ਵਾਲਮੀਕੀ ਮਹਾਰਾਜ ਦੀ ਕੌਮ ਹੈ, ਜਿਹੜੀ ਜ਼ੁਲਮ ਦੇ ਅੱਗੇ ਜਿਹੜੀ ਆ ਉਹ ਸਿਰ ਨਹੀਂ ਝੁਕਾਉਂਦੀ। ਇਹ ਹਮੇਸ਼ਾ ਕੁਸ਼ਲਵ ਦੇ ਵਾਂਗੂ ਜਿਹੜੀ ਡਟ ਕੇ ਖੜ੍ਹੀ ਹੈ, ਜ਼ੁਲਮ ਦੇ ਖਿਲਾਫ ਖੜ੍ਹੀ ਹੈ। ਤੇ ਜੇ ਤੁਸੀਂ ਅੱਗੋਂ ਜ਼ੁਲਮ ਕਰਨ ਆਓਗੇ ਤੇ ਅਸੀਂ ਡਟ ਕੇ ਮੁਕਾਬਲਾ ਕਰਾਂਗੇ। ਇਹ ਕੇਸ ਜਿਹੜੀ ਉਸ ਦੀ ਮਿਸਾਲ ਹੈ।
ਤਾਂ ਅੱਜ ਮਾਣਯੋਗ ਅਦਾਲਤ ਦੇ ਵੱਲੋਂ ਆਪਣਾ ਫੈਸਲਾ ਸੁਣਾ ਦਿੱਤਾ ਗਿਆ ਹੈ। ਉਸਮਾ ਕਾਂਡ ਮਾਮਲੇ ਦੇ ਵਿੱਚ ਜਿੱਥੇ 12 ਜਣੇ ਦੋਸ਼ੀ ਸਨ, ਉਹਨਾਂ ਦੇ ਵਿੱਚੋਂ ਸੱਤ ਨੂੰ ਜਿਹੜੀ ਅੱਜ ਸਜ਼ਾ ਜਿਹੜੀ ਹੈ ਉਹ ਵਿਧਾਇਕ ਸਮੇਤ 4 ਸਾਲ ਦੀ ਸੁਣਾਈ ਗਈ ਹੈ।